ਗਰਮੀ 2-3 ਦਿਨ ਤੋਂ ਤਾਂ ਬਹੁਤ ਜ਼ਿਆਦਾ ਵੱਧ ਗਈ ਜੀ। ਹੁਣ ਐਂ ਲਗਾ ਲਓ ਵੀ ਪਹਿਲਾਂ ਤਾਂ ਰਾਤ ਨੂੰ ਮੌਸਮ ਠੰਡਾ ਹੁੰਦਾ ਸੀ, ਸਵੇਰੇ ਠੰਡਾ ਹੁੰਦਾ ਸੀ, ਪਰ ਹੁਣ ਆਹ 2-3 ਦਿਨ ਦੀ ਤਾਂ ਗਰਮੀ ਬਹੁਤ ਜ਼ਿਆਦਾ ਨਜਾਇਜ਼ ਵੱਧ ਚੁੱਕੀ ਹੈ। ਸੜਕ ਦੇ ਤੁਹਾਡੇ ਸਾਹਮਣੇ ਹੀ ਆ, ਹੁਣ ਹਾਲ ਦੇਖ ਲਓ ਕੀ ਹੋਏ ਹੋਏ ਨੇ, ਧੁੱਪੇ ਖੜਿਆ ਵੀ ਨਹੀਂ ਜਾ ਰਿਹਾ ਹੈਗਾ ਇਸ ਟਾਈਮ।
ਤੁਸੀਂ ਵੀ ਗਰਮੀ ਤੋਂ ਬਚਣ ਦੇ ਲਈ ਤੁਸੀਂ ਕੀ ਕਰਦੇ ਹੋ?
ਗਰਮੀ ਤੋਂ ਬਚਣ ਲਈ ਜੀ ਫਿਲਹਾਲ ਤਾਂ ਹੁਣ ਜੂਸ ਪੀਣ ਆਏ ਆ, ਬਾਕੀ ਘਰੋਂ ਬਾਹਰ ਨਿਕਲਣਾ ਬਹੁਤ ਘਟਾ ਰੱਖਿਆ ਹੁਣ, ਕਿਉਂਕਿ ਹੁਣ ਗਰਮੀ ਇਸ ਵਾਰ ਤਾਂ ਜੋ ਸੁਣਨ ਵਿੱਚ ਆਇਆ 45-46 ਡਿਗਰੀ ਤੋਂ ਵੱਧ ਵੀ ਪਾਰਾ ਉੱਪਰ ਜਾ ਸਕਦਾ ਹੈ।
ਹੁਣ ਕਿੰਨਾ ਟੈਂਪਰੇਚਰ ਆ?
ਟੈਂਪਰੇਚਰ ਜਿੱਥੇ ਤੱਕ ਲਾ ਰਿਹਾ ਜੀ, ਘੱਟੋ ਘੱਟ 32-33 ਟੈਂਪਰੇਚਰ ਦਾ ਹੋਣਾ ਜੀ। ਆਹੀ ਹਾਲ ਦੇਖ ਲਓ, 32-33 ਟੈਂਪਰੇਚਰ 'ਚ ਕਿੰਨਾ ਹੋਇਆ ਪਿਆ।
ਜੇ ਇਸ ਤਰ੍ਹਾਂ ਯਾਨੀ ਕਿ ਟੈਂਪਰੇਚਰ ਅੱਗੇ ਆਉਣ ਵਾਲੇ ਦਿਨਾਂ 'ਚ ਵਧੂਗਾ, ਫਿਰ ਤਾਂ ਹੋਰ ਵੀ ਮੁਸ਼ਕਲ ਆਊਗੀ।
ਬਿਲਕੁਲ ਆਊਗੀ ਜੀ। ਹੁਣ ਕਣਕਾਂ ਵੀ ਪੱਕਣ ਨੂੰ ਖੜੀਆਂ ਨੇ, ਉਹਦੇ ਲਈ ਵੀ ਤੇਜ਼ ਧੁੱਪ ਬਹੁਤ ਜ਼ਿਆਦਾ ਖਰਾਬੀ ਕਰ ਸਕਦੀ ਹੈ ਜੇ ਲੋੜ ਨਾਲੋਂ ਵੱਧ ਧੁੱਪ ਆਊਗੀ, ਜਿਹਦੇ ਨਾਲ ਪੰਜਾਬ ਦੀ ਆਰਥਿਕਤਾ 'ਤੇ ਵੀ ਫਰਕ ਪੈ ਸਕਦਾ ਕਾਫੀ ਜ਼ਿਆਦਾ।
ਤੁਸੀਂ ਹੁਣ ਪਟਿਆਲੇ ਤੋਂ ਆ ਰਹੇ ਸੀਗੇ ਨਾਭੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਕਿੰਨਾ ਮੁਸ਼ਕਲ ਹੈ ਜੀ?
ਬਹੁਤ ਮੁਸ਼ਕਿਲ ਹੈ ਜੀ, ਗੱਡੀ ਵਿੱਚ ਹੀ ਸੇਕ ਇੰਨਾ ਜ਼ਿਆਦਾ ਤਾਂ ਬਾਈਕ ਵਾਲੇ ਨੇ ਜਾਂ ਜਿਹੜੇ ਹੋਰ ਬੱਸ ਵਿੱਚ ਆ ਰਹੇ ਨੇ, ਉਹਨਾਂ ਦਾ ਹਾਲ ਸੋਚੋ ਕੀ ਹੋ ਰਿਹਾ ਹੋਣਾ। ਬਹੁਤ ਬੁਰਾ ਹਾਲ ਹੋਇਆ ਹੋਇਆ ਜੀ ਰੋਡ 'ਤੇ ਤਾਂ, ਗਰਮੀ ਬਹੁਤ ਜ਼ਿਆਦਾ।
ਕਾਰਨ ਕੀ ਮੰਨਦੇ ਹੋ ਇੰਨੀ ਗਰਮੀ ਜਿਹੜੀ ਗਰਮੀ?
ਇੰਨੀ ਗਰਮੀ ਨਾਲ ਹੀ ਵੱਧਦਾ ਪੋਲਿਊਸ਼ਨ ਹੈ। ਅੱਜ ਕੱਲ੍ਹ ਜਿਹੜੀ ਇੰਡਸਟਰੀਲਾਈਜੇਸ਼ਨ ਵੱਧ ਰਹੀ ਹੈ, ਆਪਾਂ ਰੁੱਖ ਕੱਟੀ ਜਾ ਰਹੇ ਹਾਂ, ਮੈਟਲ ਰੋਡ ਬਣ ਰਹੀਆਂ ਨੇ, ਉਹਦੇ ਕਰਕੇ ਸੇਕ ਵੱਧਦਾ ਜਾ ਰਿਹਾ, ਏਸੀ ਵੱਧਦੇ ਜਾ ਰਹੇ ਨੇ, ਇਸ ਚੀਜ਼ਾਂ ਨਾਲ ਸੇਕ ਵੱਧਦਾ ਜਾ ਰਿਹਾ ਜੀ।
ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਜੀ।
ਕੀ ਲੱਗਦਾ ਹੋਰ ਵੀ ਵਧੂਗੀ ਫਿਰ?
ਕਿਉਂਕਿ ਜੇ ਹੁਣ ਇਹ ਹਾਲ ਆ ਤਾਂ ਅੱਗੇ ਜੂਨ ਜੁਲਾਈ 'ਚ ਤਾਂ ਇਹ ਤੋਂ ਵੀ ਜ਼ਿਆਦਾ ਬਹੁਤ ਬੁਰਾ ਹਾਲ ਹੋਊਗਾ ਜੀ।
ਗਰਮੀ ਤੋਂ ਬਚਣ ਲਈ ਫਿਰ ਕੋਈ ਜੂਸ ਦਾ?
ਹਾਂ, ਜੂਸ, ਗੰਨੇ ਦਾ ਰਸ ਸਭ ਤੋਂ ਬੈਸਟ ਆ, ਗੂੰਦ ਕਤੀਰਾ, ਇਹ ਚੀਜ਼ਾਂ ਵਧੀਆ ਨੇ ਗਰਮੀ 'ਚ।
ਮੁਸ਼ਕਲ ਕਿੰਨੀ ਕੁ ਜਾਣ ਚ ਆ ਰਹੀ ਤੁਹਾਨੂੰ ਗਰਮੀ ਦਾ?
ਹਾਈ ਕਾਫੀ ਦਿੱਕਤ ਆ ਰਹੀ ਇੱਕ ਗਰਮੀ ਦੇ ਨਾਲ ਥੋੜ੍ਹਾ ਜਿਹਾ ਸਿਰ 'ਤੇ ਇਫੈਕਟ ਪੈਂਦਾ, ਬੰਦੇ ਦੀ ਸਿਹਤ 'ਤੇ ਵੀ ਪ੍ਰੋਬਲਮ ਪੈਂਦੀ ਆ। ਗਰਮੀ ਦੇ ਵਿੱਚ ਪ੍ਰੋਬਲਮ ਬਹੁਤ ਹੁੰਦੀ, ਚੱਕਰ ਦੀ, ਪਸੀਨੇ ਦੀ ਤਾਂ ਆਉਂਦੀ ਆਉਂਦੀ ਆ, ਐਲਰਜੀ ਹੋ ਜਾਂਦੀ ਹੈ ਕਈਆਂ ਨੂੰ, ਧੁੱਪ ਤੋਂ ਐਲਰਜੀ ਹੁੰਦੀ ਹੈ ਜਾਂ ਕੁਛ ਵੀ ਹੁੰਦੀ ਆ। ਗਰਮੀ ਕਰਕੇ ਦਿੱਕਤ ਆ ਰਹੀ ਹੈ। ਗਰਮੀ ਦੇ ਵਿੱਚ ਸਭ ਤੋਂ ਵੱਧ ਆਪਣੇ ਸਰੀਰ ਨੂੰ ਸਭ ਤੋਂ ਵੱਧ ਲੋੜ ਡੀਹਾਈਡਰੇਸ਼ਨ ਤੋਂ ਬਚਣ ਦੀ ਹੁੰਦੀ ਆ। ਜੇ ਆਪਣੇ ਸਰੀਰ 'ਚ ਡੀਹਾਈਡਰੇਸ਼ਨ ਵਧੂਗੀ ਤਾਂ ਆਪਣਾ ਸਰੀਰ ਆ ਜਿਹੜਾ ਅਤੇ ਉਹਦੇ ਵਿੱਚ ਆਪਾਂ ਨੂੰ ਦਿੱਕਤ ਅੱਗੇ ਜਾ ਕੇ ਸਿਹਤ 'ਚ ਆਪਣੀ ਪ੍ਰੋਬਲਮ ਆਊ ਹੀ ਆਊ। ਅਤੇ ਗਰਮੀ 'ਚ ਸਭ ਤੋਂ ਵਧੀਆ ਚੀਜ਼ ਆ ਗੰਨੇ ਦਾ ਰਸ। ਜਿੰਨੇ ਵੀ ਜੂਸ ਨੇ ਗਰਮੀ 'ਚ ਪੀਣ ਵਾਸਤੇ ਸਭ ਤੋਂ ਵਧੀਆ ਨੇ, ਕਿਉਂਕਿ ਆਪਣੀ ਡੀਹਾਈਡਰੇਸ਼ਨ ਕੰਟਰੋਲ ਕਰਦੀਆਂ ਨੇ। ਅਤੇ ਪਲੱਸ ਜਿੰਨਾ ਹੋ ਸਕੇ ਆਪਾਂ ਫਾਸਟ ਫੂਡ ਤੋਂ ਜਾਂ ਕੁਇੱਕ ਫੂਡ ਤੋਂ ਆਪਾਂ ਪਰਹੇਜ਼ ਕਰੀਏ, ਉਹ ਤੋਂ ਵੱਧ ਵੀ ਆਪਾਂ ਨੂੰ ਜੂਸ ਵੱਧ ਤੋਂ ਵੱਧ ਪੀਣਾ ਚਾਹੀਦਾ।
ਗਰਮੀ ਬਹੁਤ ਜ਼ਿਆਦਾ ਪੈਣੀ ਸ਼ੁਰੂ ਹੋ ਗਈ ਹੈ। ਅਸੀਂ ਹੁਣ ਜਾ ਰਹੇ ਸੀ। ਗਰਮੀ ਬਹੁਤ ਜ਼ਿਆਦਾ ਪੈਣੀ ਸ਼ੁਰੂ ਹੋ ਗਈ ਹੈ। ਅਸੀਂ ਹੁਣ ਜਾ ਰਹੇ ਸੀ, ਅਸੀਂ ਜੂਸ ਪੀਣ ਲਈ ਖੜ੍ਹੇ ਸੀ, ਜੂਸ ਪੀਤਾ, ਵਧੀਆ ਰਾਹਤ ਮਿਲੀ ਹੈ।
ਕੀ ਲੱਗਦਾ ਐਡਵਾਂਸ ਇਹ ਗਰਮੀ ਸ਼ੁਰੂ ਹੋ ਗਈ ਇਸ ਵਾਰ?
ਹਾਂਜੀ, ਇਸ ਵਾਰ ਗਰਮੀ ਲੱਗ ਰਿਹਾ ਕਿ ਟਾਈਮ ਨਾਲ ਹੈ। ਹਾਂਜੀ, ਉਹਦੇ ਨਾਲ ਫੀਲਡਾਂ ਵਿੱਚ ਕੰਮ ਕਰਦੇ ਹੈ, ਉਹਦੇ ਨਾਲ ਬਹੁਤ ਫਰਕ ਪੈਂਦਾ, ਆਉਣ ਜਾਣ 'ਚ ਥੋੜ੍ਹੀ ਦਿੱਕਤ ਹੈ।
ਐਕਚੁਅਲੀ ਐਡਵਾਂਸ ਗਰਮੀ ਪੈਣ ਲੱਗ ਗਈ, ਉਹਦੇ ਕਰਕੇ ਅੱਗੇ ਬਹੁਤ ਦਿੱਕਤ ਆਊ ਗਰਮੀ ਕਾਰਨ ਜੀ। ਇਸ ਕਰਕੇ ਗੰਨੇ ਦਾ ਜੂਸ ਦੀ ਵਿਕਰੀ ਠੀਕ ਹੈ ਜੀ। ਗਰਮੀ ਕਾਰਨ ਬਾਜ਼ਾਰੋਂ ਵਿੱਚੋਂ ਧੁੱਪ ਕਰਕੇ ਬਾਹਰ ਨਿਕਲਦਾ ਨਹੀਂ ਜੀ। ਜੋ ਆਉਂਦਾ ਆਉਂਦਾ ਜਾਂਦਾ, ਉਹ ਗੰਨੇ ਦਾ ਜੂਸ ਜਾਸ ਪੀ ਕੇ ਚਲੇ ਜਾਂਦੇ ਜੀ।